ਸਰ, ਅੱਜ ਦੇ ਇਸ ਸਰਚ ਆਪਰੇਸ਼ਨ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਅੱਜ ਸਾਰੇ ਪੰਜਾਬ 'ਚ ਹੀ ਇੱਕ ਜਿਹੜਾ ਕਾਸੋ ਆਪਰੇਸ਼ਨ ਚੱਲਿਆ, ਉਹਦੇ 'ਚ ਵੱਖ-ਵੱਖ ਸੀਨੀਅਰ ਅਫਸਰਸ ਦੀ ਡਿਊਟੀ ਲੱਗੀ ਹੈ। ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ। ਇੱਥੇ ਮੈਡਮ ਅਸ਼ਵਨੀ ਜਿਹੜੇ ਬਟਾਲੇ ਲੱਗੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਇੱਥੇ ਆਏ ਆ। ਜਸਟ ਉਦੋਂ ਪਹਿਲਾਂ ਇਹ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ, ਉਹਦੇ ਬਾਰੇ ਅਸੀਂ ਡਿਟੇਲ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ। ਨੋ ਡਾਊਟ ਕਿ ਹਜੇ ਹੋਰ ਵੀ ਜ਼ੋਰ ਲਾ ਕੇ ਕੰਮ ਕਰਨ ਦੀ ਲੋੜ ਹੈ। ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਆ। ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰੱਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨ ਹੁੰਦੇ ਆ ਵੀ ਘੇਰਾ ਪਾਉਂਦੇ ਹੋ ਜੀ, ਬੰਦਿਆਂ ਨੂੰ ਪਤਾ ਲੱਗ ਜਾਂਦਾ, ਪਹਿਲਾਂ ਭੱਜ ਜਾਂਦੇ ਆ, ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ। ਜਿਵੇਂ ਅੱਜ ਜਿਸ ਘਰ ਦੇ ਕੋਲੇ ਆਪਾਂ ਖੜੇ ਆ, ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲਵ ਆ ਤੇ ਕਈ ਪਰਚੇ ਇਹਨਾਂ ਤੇ ਦਰਜ ਆ। ਤੇ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਆ ਇੱਥੇ ਬਟਾਲਾ ਪੁਲਿਸ ਵਾਲੇ, ਉਹਦੇ 'ਚ ਇਹਨਾਂ ਨੇ 68F ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ, ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਹੋਇਆ। ਅਸੀਂ ਇਹ ਜਿਹੜੇ ਜਿਹੋ ਜਿਹੇ ਘਰ ਹੈ, ਚਮਕਦੇ ਘਰ ਹੈ, ਇੱਕ ਮੈਸੇਜ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ, ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬਣਨੇ। ਇਹ ਜਿਹੜੇ ਤੁਸੀਂ ਚਮਕਦੇ ਸੰਗਮਰਮਰ ਲੱਗੇ ਵੇ ਘਰ ਹੈ, ਲੋਕਾਂ ਨੂੰ ਬਰਬਾਦ ਕਰਕੇ, ਜਵਾਨੀ ਨੂੰ ਬਰਬਾਦ ਕਰਕੇ, ਨੋ ਡਾਊਟ ਕਿ ਇਹ ਚੋਰ ਸਿਪਾਹੀ ਦੀ ਖੇਡ ਤਾਂ ਚੱਲੀ ਜਾਂਦੀ ਹੈ, ਡਰੱਗ ਪੈਡਲਰ ਫੜ ਲਿਆ, ਉਹਨੂੰ ਜੇਲ੍ਹ ਭੇਜਤਾ, ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ, ਓਨਾ ਚਿਰ ਇਹਨਾਂ ਨੂੰ ਸੇਕ ਨਹੀਂ ਲੱਗਦਾ। ਤੇ ਮਕਸਦ ਜਿਹੜੇ ਸਾਡੇ ਸਾਰੇ ਅਫਸਰ ਜਿਹੜਾ ਹੁਣ ਇਸ ਲੈਵਲ ਤੇ, ਵੱਡੇ ਲੈਵਲ ਤੇ ਚੱਲ ਰਹੇ ਆ, ਇਹਨਾਂ ਨੇ ਦੱਸਿਆ ਵੀ 1 ਕਰੋੜ ਤੋਂ ਵੱਧ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਹੈ। ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਤੇ ਮੈਨੂੰ ਲੱਗਦਾ ਇਸ ਮੰਥ ਦੇ ਵਿੱਚ ਹਾਂ, ਫਰਵਰੀ ਦੇ ਮਤਲਬ ਫਸਟ ਵੀਕ ਤੇ ਜਾਂ ਮਿਡ ਆਫ ਫੈਬਰੂਰੀ ਤੱਕ ਇਹਦੇ ਆਰਡਰ ਆ ਜਾਣਗੇ,
ਯੈਸ ਸਰ, 2 ਫੈਬ ਦੇ ਅੰਦਰ ਅੰਦਰ ਹੋ।
ਸਰ, ਇਹ ਕਿੰਨੀ ਪ੍ਰਾਪਰਟੀ ਇਹਨਾਂ ਦੀ ਔਰ ਇੱਥੇ ਕਿਹੜੇ ਕਿਹੜੇ FIR, ਕਿਹੜੀ ਫੈਮਿਲੀ ਦੇ ਬੰਦੇ ਆ?
ਕਿਉਂਕਿ
ਹਾਂਜੀ, ਇਹਦੇ ਤੇ ਅਰਾਊਂਡ ਜੋ ਪ੍ਰਾਪਰਟੀ ਦਾ ਵੈਲਿਊ ਹੈਗੀ 8 ਲੱਖ ਦੀ ਹੈਗੀ। ਔਰ ਨਾਲੇ ਇਹਨਾਂ ਦੇ ਜੋ ਮੇਨ ਗਗਨ ਔਰ ਅਮਨ ਜੋ ਭਰਾ ਹੈਗੇ ਦੋਵਾਂ ਨੂੰ, ਉਹਦੇ ਨਾਲ ਨਾਲ ਉਹਨਾਂ ਦੇ ਜੋ ਸਿਸਟਰਸ ਔਰ ਮਦਰ, ਇਹਨੇ ਸਾਰਿਆਂ ਦਾ ਵੀ ਮਿਲਾ ਕੇ ਤਕਰੀਬਨ 22 NDPS ਦੇ FIRs ਹੈਗੇ ਜੀ।
22 ਮੁਕੱਦਮੇ ਹੈ।
ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਵੈਸੇ?
ਪ੍ਰਾਪਰਟੀ ਇਹਦਾ ਵੈਲਿਊਏਸ਼ਨ ਜੋ ਹੁੰਦੀ ਹੈ, ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੀ ਆ। ਉਹਨਾਂ ਦੀ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ 8 ਲੱਖ ਦੀ ਇਹਨਾਂ ਨੇ ਵੈਲਿਊ ਕਰਾਏ ਹੈਗੇ ਆ ਇਸ ਮਕਾਨ ਦਾ।
ਇਸ ਮਕਾਨ।
ਮੈਮ, ਅਗਰ ਜੇ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਕਰ ਰਹੇ ਹਾਂ। ਇੱਥੇ ਜਿਹੜਾ ਜੰਜ ਘਰ ਹੈਗਾ, ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ। ਪਹਿਲਾਂ ਤੁਹਾਡੇ ਸਰਚ ਆਪਰੇਸ਼ਨ ਸ਼ੁਰੂ ਕਰਨ ਤੋਂ ਅਸੀਂ ਉੱਥੇ ਗਏ ਸੀ।
ਅੱਛਾ ਜੀ।
ਉੱਥੇ ਹਾਲੇ ਵੀ ਨਸ਼ੇ ਦੇ ਸਿਰਿੰਜ, ਨਸ਼ੇ ਦੀਆਂ ਡੋਜ਼ਸ ਵਗੈਰਾ, ਜੋ ਕੁਝ ਉੱਥੇ ਕਰਦੇ ਆ ਨੌਜਵਾਨ, ਉਹ ਪਿਆ ਹੋਇਆ।
ਲੋਕਾਂ ਦਾ ਕਹਿਣਾ ਕਿ ਆਸ-ਪਾਸ ਜਦੋਂ ਵੀ ਸ਼ਿਕਾਇਤ ਕਰਦੇ ਆ, ਇਹੀ ਨਸ਼ੇੜੀ ਉਹਨਾਂ ਤੇ ਹਮਲਾ ਕਰ ਦਿੰਦੇ ਆ।
ਇਹਦੇ ਕਰਕੇ ਹੀ ਜੀ ਤੁਸੀਂ ਵੇਖਿਆ ਹੋਣਾ, ਇੱਥੇ ਆਪਾਂ ਛੋਟੀ ਜਿਹੀ ਆਊਟਪੋਸਟਸ ਬਣਾ ਰਹੇ ਹੈਗੇ ਆ ਇਹਦੇ ਤੇ ਪੁਲਿਸ ਦਾ ਪ੍ਰੈਜ਼ੈਂਸ ਵਧਾਉਣ ਵਾਸਤੇ। ਔਰ ਇੱਕ ਦੋ ਗੱਲਾਂ ਹੈਗੇ ਜੋ ਤੁਸੀਂ ਅਟੈਕ ਦੀ ਗੱਲ ਕਰ ਰਹੇ ਹੋ, ਇਹਦੇ ਵਾਸਤੇ ਕਿ 24/7 ਅਸੀਂ ਪੁਲਿਸ ਦਾ ਪ੍ਰੈਜ਼ੈਂਸ ਔਰ ਪੈਟਰੋਲਿੰਗ ਵਧਾਉਣ ਵਾਸਤੇ, ਔਰ ਦੂਜੀ ਗੱਲ ਹੈ ਕਿ ਇਨਫੋਰਮੇਸ਼ਨ ਦੇਣ ਦੀ। ਇਨਫੋਰਮੇਸ਼ਨ ਵਾਸਤੇ ਅਸੀਂ ਵੱਖਰਾ ਜੋ ਹੈਗਾ ਹੈਲਪਲਾਈਨ ਵੀ ਜਾਰੀ ਕੀਤੇ ਹੈ। ਉਹਦੇ ਬਾਰੇ ਇਨਫੈਕਟ 20-25 ਦਿਨ ਪਹਿਲੇ ਇੱਥੇ ਅਸੀਂ ਪਬਲਿਕ ਮੀਟਿੰਗ ਵੀ ਹੋਲਡ ਕੀਤੇ ਸੀਗੇ ਲੋਕਾਂ ਦੇ ਸਾਰੇ ਕੈਂਪ ਤੇ ਜੋ ਵਾਸੀ ਹੈਗੇ ਨੇ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਤੰਗੀ ਹੋ ਰਹੀ ਨੇ ਨਸ਼ੇ ਦੇ ਕਰਕੇ, ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤੇ ਸੀ ਤਾਂ ਕਿ ਉਹ ਬਿਨਾਂ ਡਰੇ ਸਾਨੂੰ ਮੈਸੇਜ ਦੇ ਦੇਣ, ਤਾਂ ਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿਹਨੇ ਦਿੱਤੀ ਹੈਗੀ ਹੈ। ਉਹ ਐਂਡ ਇਹਦੇ ਕਿਉਂਕਿ ਆਪਾਂ ਇੱਥੇ ਆਊਟਪੋਸਟ, ਚਾਰ ਆਊਟਪੋਸਟ ਬਣ ਰਹੇ ਹੈਗੇ, ਉਹਦੇ ਵਿੱਚ ਦੋ ਅਸੀਂ ਇਸੀ ਹਫਤੇ ਦੇ ਵਿੱਚ ਇਨੋਗਰੇਟ ਕਰਨੀ ਹੈਗੀ। ਆਊਟਪੋਸਟ ਦਾ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਉਹਨਾਂ ਨੂੰ ਪੁਲਿਸ ਨੂੰ ਉੱਥੇ ਉਹ ਬੈਠੇ ਵੀ ਰਹਿਣਗੇ ਔਰ ਉੱਥੇ ਆਪਣਾ ਪੈਟਰੋਲਿੰਗ ਵੀ ਕਰਦੇ ਰਹਿਣਗੇ। ਪ੍ਰੈਜ਼ੈਂਸ ਜ਼ਿਆਦਾ ਹੋ ਜਾਂਦੇ ਤਾਂ ਲੋਕੀ ਆ ਕੇ ਗੱਲਾਂ ਬਾਤ ਵੀ ਕਰ ਲੈਣਗੇ, ਬਟ ਔਰ ਇਹ ਵੀ ਹੋ ਜਾਂਦਾ ਨਾ ਜਦੋਂ ਪ੍ਰੈਜ਼ੈਂਸ ਜ਼ਿਆਦਾ ਹੋ ਜਾਊਗਾ ਤਾਂ ਫਿਰ ਲੋਕੀ ਡਰਨਗੇ ਵੀ ਜੋ ਗਲਤ ਕੰਮ ਕਰ ਰਹੇ ਨੇ। ਹਾਂਜੀ।
ਇਹਨਾਂ ਇੱਕ ਅਖੀਰਲਾ ਤਰੀਕੇ ਦੀ ਜਿੰਨੀਆਂ ਵੀ ਤੁਸੀਂ ਇਹ ਕਰ ਰਹੇ ਹੋ ਸਰਚ ਆਪਰੇਸ਼ਨ ਜਾਂ ਫਿਰ ਪ੍ਰਾਪਰਟੀ ਅਟੈਚ ਕਰ ਰਹੇ ਹੋ, ਕਿੰਨਾ ਕੁ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰਾ ਪੰਜਾਬ 'ਚ?
ਨਹੀਂ, ਤਾਂ ਦੇਖੋ, ਇਹਦੇ 'ਚ ਜਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ, ਮਕਸਦ ਇਹਦਾ ਇਹ ਹੈ ਪ੍ਰਾਪਰਟੀ ਅਟੈਚ ਕਰਨ ਦਾ, ਪਰਚਾ ਹੋਇਆ, ਰਿਕਵਰੀ ਜੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਛ ਚਿਰ ਬਾਅਦ ਬੇਲ ਹੋ ਗਈ, ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਹੈ। ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜ਼ਿਆਦਾ ਉਹ ਬਣਾਈ ਵੀ ਹੈ, ਉਹ ਅਟੈਚ ਹੋਣੀ ਸ਼ੁਰੂ ਹੋਣੀ ਹੈ ਨਾ ਜਦੋਂ, ਤੇ ਲੋਕਾਂ ਨੂੰ ਇਹ ਪਤਾ ਲੱਗਣਾ ਵੀ ਇਹ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ, ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ, ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਆ। ਤੇ ਉਹਦੇ ਆ ਜਦੋਂ ਸੇਕ ਲੱਗੂਗਾ, ਮੈਨੂੰ ਲੱਗਦਾ ਸਮਝ ਆਊਗੀ।
ਅਰਾਊਂਡ 100 ਕਰੋੜ ਹੋਈ ਹੈ ਪੰਜਾਬ ਦੀ ਲਾਸਟ ਈਅਰ।
ਤੇ ਹਾਂ, ਉਹਦੇ ਚ ਉਹਨੂੰ ਜਿਵੇਂ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ, ਤੇ 22 ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕਰਾਈ। ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਹੁੰਦਾ। ਦੂਜੀ ਗੱਲ ਇਹ ਦੇਖੋ, ਇੱਕ ਤਾਂ ਹੁੰਦਾ ਵੀ ਤੁਹਾਡਾ ਮੈਸੇਜ ਪੜ੍ਹ ਕੇ, ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ, ਡਰੱਗ ਉਹਦੇ ਚ ਆਹ ਹੈ। ਦੂਜੀ ਗੱਲ ਆ ਲੋਕ ਲਹਿਰ। ਲੋਕ ਲਹਿਰ ਦੇ ਵਿੱਚ ਮੇਰਾ ਵੀ ਰੋਲ ਹੈ, ਮੇਰੇ ਪਰਿਵਾਰ ਦਾ ਵੀ ਰੋਲ ਹੈ, ਪੁਲਿਸ ਦਾ ਵੀ ਰੋਲ ਹੈ, ਹਰ ਬੰਦੇ ਦੇ, ਚੰਗੇ ਬੰਦੇ ਦਾ, ਜਿਹੜਾ ਪੰਜਾਬ ਦਾ ਭਲਾ, ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ, ਉਹਦਾ ਅੱਛਾ ਰੋਲ ਹੈ, ਉਹਦਾ ਪੋਜ਼ਿਟਿਵਲੀ ਅਸੀਂ ਕੰਟਰੀਬਿਊਟ ਕਰਨਾ ਚਾਹੀਦਾ। ਉਹ ਇਹ ਜਦ ਤੱਕ ਇਹ ਮੁਹੱਲੇ ਦੇ ਲੋਕ ਕਹਿਣ ਵੀ ਮੇਰੇ ਮੁਹੱਲੇ 'ਚ ਵੇਚ ਕੇ ਦਿਖਾਓ, ਇੱਥੇ ਵੜ ਕੇ ਦਿਖਾਓ, ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਆਉਂਦੀ, ਓਨਾ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ। ਜਿੱਥੇ ਮਤਲਬ ਡਿਮਾਂਡ ਹੋਣੀ ਹੈ, ਸਪਲਾਈ ਕਿਤੋਂ ਨਾ ਕਿਤੋਂ। ਇੱਥੇ ਡਰੱਗ ਇੱਥੇ ਥੋੜ੍ਹੀ ਹੁੰਦੀ ਹੈ ਬਟਾਲੇ, ਕੋਈ ਹੀਰੋਇਨ ਇੱਥੇ ਥੋੜ੍ਹੀ ਬਣਦੀ ਹੈ, ਸਮੈਕ ਇੱਥੇ ਥੋੜ੍ਹੀ ਬਣਦੀ ਹੈ। ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਹੈ ਜਿਹੜੇ ਇਸ ਗੱਲ ਦੇ। ਪੰਜਾਬ ਸੂਬਾ ਹੈ ਸਾਡਾ, ਗੁਆਂਢੀ ਦੇਸ਼ ਤਾਂ ਚੇਂਜ ਨਹੀਂ ਕਰ ਸਕਦੇ ਆਪਾਂ। ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ। ਪਹਿਲਾਂ ਅਫੀਮ ਭੁੱਕੀ ਸੀ, ਰਾਜਸਥਾਨ, ਮੱਧ ਪ੍ਰਦੇਸ਼ ਤੋਂ ਆਉਂਦੀ ਸੀ। ਹੁਣ ਸਾਡਾ ਜਿਹੜਾ ਗੁਆਂਢੀ ਦੇਸ਼ ਖੁਸ਼ਹਾਲੀ ਨੂੰ, ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ, ਡਰਾਇਆ ਨਹੀਂ ਜਾ ਸਕਦਾ, ਭਜਾਇਆ ਨਹੀਂ ਜਾ ਸਕਦਾ। ਤੇ ਉਹਨਾਂ ਨੂੰ ਲੱਗਦਾ ਵੀ ਡਰੱਗ ਦੇ ਨਾਲ ਅਸੀਂ ਇਹੋ ਜਿਹਾ ਡਰੱਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਹਾਂ। ਉਹਦੇ ਲਈ ਨੋ ਡਾਊਟ ਕਿ ਪੁਲਿਸ ਐਫਰਟ ਕਰੇ, ਜਿਵੇਂ ਹੁਣ ਬੜਾ ਸਿੰਸੀਅਰ ਐਫਰਟ ਹੈ ਵੀ ਜਿਹੜੀ ਪ੍ਰਾਪਰਟੀ ਅਟੈਚ ਕਰਨ ਦਾ, ਜਿਹੜਾ ਸੇਕ ਲਾਉਣ ਦਾ, ਉਹਦੇ ਨਾਲ ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡ ਹੋਲਡਿੰਗ ਹੈ ਜਿਹੜੀ, ਕੰਪੈਸ਼ਨੇਟ ਹੈਂਡ ਹੋਲਡਿੰਗ ਆਪਦਿਆਂ ਲਈ, ਜਿਵੇਂ ਆਪਦਿਆਂ ਦੀ ਤਕਲੀਫ ਹੁੰਦੀ ਹੈ, ਉਵੇਂ ਕਰਕੇ ਇੱਕ ਲੋਕ ਲਹਿਰ ਪੈਦਾ ਕਰਨ ਦੀ ਲੋੜ ਹੈ। ਜਿੱਤ ਹੋਊਗੀ ਆਪਣੀ ਸਾਰਿਆਂ।